ਰਵੀ ਬੇਕਰੀ and restaurant, Gurdaspur road, ਲਾਗੇ ਪਾਲ ਹਸਪਤਾਲ, ਧਾਰੀਵਾਲ, ਜਿੱਥੇ ਤੁਹਾਨੂੰ ਹਰ ਤਰ੍ਹਾਂ ਦੇ birthday cake, anniversary cake, fast food ਅਤੇ ਰੈਸਟੋਰੈਂਟ ਵਿੱਚ ਹਰ ਤਰ੍ਹਾਂ ਦਾ ਖਾਣਾ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ 'ਤੇ ਅਤੇ ਸਾਫ਼ ਸੁਥਰਾ ਮਿਲਦਾ ਹੈ। ਲਵਲੀ ਸਵੀਟ ਦੀ ਮਿਠਾਈ ਵੀ ਰਵੀ ਬੇਕਰੀ ਦੇ ਉੱਪਰ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ 'ਤੇ ਮਿਲਦੀ ਹੈ ਅਤੇ ਦੀਵਾਲੀ ਦੇ ਦਿਹਾੜੇ 'ਤੇ ਖਾਸ ਆਫਰ ਤੁਹਾਡੇ ਵਾਸਤੇ ਰਵੀ ਬੇਕਰੀ ਵੱਲੋਂ ਦੇ ਰਹੇ ਹਨ। ਰਵੀ ਬੇਕਰੀ ਵਾਲਿਆਂ ਦੇ ਕੋਲ ਬਿਸਕੁਟ ਦੀ ਹਰ ਵੈਰਾਈਟੀ ਹੈ ਅਤੇ ਡਰਾਈ ਫਰੂਟ ਵਾਲੇ ਬਿਸਕੁਟ ਵੀ ਹਨ, ਜੋ ਇਹ ਆਪ ਤਿਆਰ ਕਰਦੇ ਹਨ। ਰਵੀ ਬੇਕਰੀ ਦੇ ਕੋਲ ਫੈਮਿਲੀ ਹਾਲ ਵੀ ਹੈ, ਜਿੱਥੇ ਤੁਸੀਂ ਆਪਣੀ ਬਰਥਡੇ ਪਾਰਟੀ, ਕਿੱਟੀ ਪਾਰਟੀ ਅਤੇ ਹੋਰ ਛੋਟੀਆਂ ਪਾਰਟੀਆਂ ਕਰ ਸਕਦੇ ਹੋ।
ਮੈਂ ਕੁਲਦੀਪ ਸ਼ਰਮਾ, ਰਵੀ ਬੇਕਰੀ ਧਾਰੀਵਾਲ। ਦੀਵਾਲੀ ਦੀਆਂ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਦੀਵਾਲੀ ਦੇ ਉੱਤੇ ਸਪੈਸ਼ਲ ਕੇਕ ਤੇ ਪੇਸਟਰੀ ਪਲੱਸ ਗਿਫਟ ਪੈਕ, ਜਿਨ੍ਹਾਂ ਉੱਤੇ ਹਰ ਗਿਫਟ ਪੈਕ ਦੇ ਉੱਤੇ ਦਸ ਪਰਸੈਂਟ ਡਿਸਕਾਊਂਟ ਦੇਵਾਂਗੇ ਔਰ ਵਧੀਆ ਕੁਆਲਿਟੀ ਦੇ ਸਾਡੇ ਕੋਲ ਗਿਫਟ ਪੈਕ ਨੇ। ਸਾਡੇ ਕੋਲ ਸਾਰਾ ਹੀ ਸੌ ਪਰਸੈਂਟ ਵੈਸ਼ਨੋ ਕੇਕ ਔਰ ਪੇਸਟਰੀ ਆ। ਉੱਪਰ ਰੈਸਟੋਰੈਂਟ ਚੱਲ ਰਿਹਾ, ਉਹ ਵੀ ਬਿਲਕੁਲ ਪਿਓਰ ਵੈਸ਼ਨੋ।
ਜੀਟੀ ਰੋਡ ਧਾਰੀਵਾਲ, ਨੇੜੇ ਡਾਕਟਰ ਪਾਲ ਹਸਪਤਾਲ, ਪੀਐਨਬੀ ਬੈਂਕ ਦੇ ਬਿਲਕੁਲ ਸਾਹਮਣੇ, ਗੁਰਦਾਸਪੁਰ ਰੋਡ।
ਤੇ ਦਿਖਾਓਗੇ ਕੀ ਕੀ ਸਮਾਨ ਹੈ ਤੁਹਾਡੇ ਕੋਲ, ਕੇਕ ਕਿਹੜੇ ਕਿਹੜੇ ਹੈਗੇ?
ਆਹ ਸਾਡੇ ਤੋਂ ਪੇਸਟਰੀਆਂ ਲੱਗੀਆਂ ਸਰ ਸਾਰੀਆਂ। ਪਿਛਲੇ ਪਾਸੇ ਤੁਹਾਡੇ ਦੂਜਾ ਕਾਊਂਟਰ ਲੱਗਾ ਪੇ ਹਰ ਵੈਰਾਈਟੀ ਦੀ ਪੇਸਟਰੀ ਆ ਜੀ sir. Red velvet pastry sir, chocolate pastry, pineapple butterscotch pastry, pineapple pastry ਆ, ਬਲੈਕ ਫੋਰੈਸਟ, ਵਨੀਲਾ ਪੇਸਟਰੀ ਆ। ਹੋਰ ਸਾਡੇ ਤੋਂ ਕੇਕ ਹੁੰਦੇ ਆ ਇੱਕ ਪਾਉਂਡ, ਡੇਢ ਪਾਉਂਡ, ਦੋ ਪਾਉਂਡ ਦੇ। ਬਾਕੀ ਜਿਹੜੇ ਤੁਸੀਂ ਆਰਡਰ ਤੇ ਹੋਣਦੇ, ਇਹਨੂੰ ਵੱਡੇ ਜਿੰਨੇ ਮਰਜ਼ੀ ਆਰਡਰ ਤੇ ਤਿਆਰ ਹੋ ਜਾਂਦੇ।
ਹਰ ਤਰ੍ਹਾਂ ਦੇ ਜਿਹੜੇ ਕੇਕ ਆਰਡਰ ਤੇ ਬਣ ਜਾਣਗੇ?
ਹਰ ਵੈਰਾਈਟੀ ਦੇ ਤਿਆਰ। ਹਰ ਵੈਰਾਈਟੀ ਦਾ ਕੇਕ ਸਰ।
ਆਮ ਜਿਹੜੇ ਕੇਕ ਆ ਤੁਹਾਡੇ ਕੋਲ ਡੇਢ, ਦੋ, ਤਿੰਨ, ਮਤਲਬ ਹਰ ਪੌਂਡ ਦੇ ਕੇਕ?
ਹਾਂ ਹਾਂ ਹੋਰ ਸਾਡੇ ਕੋਲ ਲਵਲੀ ਦੀ ਮਠਾਈ ਹੋਈ ਜੀ।
ਠੀਕ ਆ, ਲਵਲੀ ਜੀ।
ਆਹ ਵੇਖੋ, ਸਪੈਸ਼ਲ ਬਰਫੀ, ਮਲਾਈ ਬਰਫੀ ਉਹਨਾਂ ਦੀ, ਔਰ ਸਪੈਸ਼ਲ ਰਸ ਮਲਾਈ, ਸਪੰਜੀ ਰਸਗੁੱਲਾ ਹੋਏਗਾ। ਹੋਰ ਉਹਨਾਂ ਦੀ ਲਵਲੀ ਜੋ ਵੀ ਆਈਟਮ ਆਂਦੀ ਆ, ਸਾਰੀ ਵੈਰਾਈਟੀ।
ਲਵਲੀ ਸਵੀਟ ਦੀ ਸਾਰੀ ਮਠਿਆਈ ਤੇ ਰਵੀ ਬੇਕਰੀ ਤੇ ਮਿਲੇਗੀ?
ਸਾਰੀ ਵੈਰਾਈਟੀ ਮਿਲੇਗੀ। ਹਾਂ, ਰਵੀ ਬੇਕਰੀ ਤੇ ਮਿਲੇਗੀ। ਤੇ ਹੋਰ ਸਾਡੇ ਤੋਂ ਬਿਸਕੁਟ ਦੀ ਵੈਰਾਈਟੀ ਜੇ ਆਈਟਮ ਸਰ।
ਬਿਸਕੁਟ ਜਿਹੜੇ ਬੱਕੇ ਬਿਸਕੁਟ
ਬਿਸਕੁਟ ਆਪਣਾ ਤਿਆਰ ਕੀਤਾ ਹੋਇਆ ਸਾਰਾ।
ਆਪਣਾ ਤਿਆਰ ਕਰਦੇ ਹੋ?
ਆਪਣਾ ਤਿਆਰ ਹੋਇਆ ਬਿਸਕੁਟ ਜੀ ਸਾਰਾ।
ਅਲੱਗ-ਅਲੱਗ ਤਰ੍ਹਾਂ ਦੇ?
ਅਲੱਗ ਵੈਰਾਈਟੀ ਦਾ ਬਿਸਕੁਟ।
ਹਰ ਤਰ੍ਹਾਂ ਦੇ ਬਿਸਕੁਟ ਹੀ ਤੁਹਾਡੇ ਕੋਲ।
ਹੋਰ ਸਾਡੇ ਤੋਂ ਗਿਫਟ ਆਈਟਮ ਮਿਲ ਜੇ ਜੀ।
ਦਿਖਾਇਓ।
ਬਿਸਕੁਟ ਜਿਹੜੇ ਆ ਗਿਫਟ ਗਿਫਟ ਪੈਕਿੰਗ ਕੀਤੇ ਦੇ ਨਾਲ ਤੁਸੀਂ ਹੋਰ ਗਿਫਟ ਆਈਟਮ ਕੀ ਕੀ ਆਪਣੇ ਕੋਲ?
ਹਾਂ, ਡੇਢ ਆਈਟਮ ਸਰ, ਚੋਕਲੇਟ ਦੀ ਪੈਕਿੰਗ ਮਿਲ ਜੇ ਜੀ, ਬਿਸਕੁਟ ਦੀ ਮਿਲ ਜੇ ਜੀ, ਡਰਾਈ ਫਰੂਟ ਮਿਲ ਜੇ ਜੀ।
ਸਰ, ਡਰਾਈ ਫਰੂਟ ਦੀ ਵੀ ਪੈਕਿੰਗ ਕਰ ਦਿੰਦੇ ਹੋ?
ਹਾਂ, ਡਰਾਈ ਫਰੂਟ ਦੀ ਪੈਕਿੰਗ ਮਿਲ ਜੇ ਜੀ।
ਹਰ ਤਰ੍ਹਾਂ ਦੀ ਮਠਿਆਈ ਤੁਹਾਨੂੰ ਮਿਲ ਜਾਏਗੀ ਨਾਲ।
ਉਹ ਹਾਂ ਤਾਂ ਹੋਰ ਬਿਸਕੁਟ ਮਿਲ ਜੇਗਾ, ਬਿਸਕੁਟ ਦੀ ਸ- ਹਰ ਵੈਰਾਈਟੀ ਦੀ ਆਈਟਮ ਮਿਲ ਜੇ ਜੀ। Biscuit packing, dry fruit biscuit ਵੀ ਮਿਲ ਜੇਗਾ ਗਿਫਟ ਪੈਕ 'ਚ।
ਡਰਾਈ ਫਰੂਟ ਬਿਸਕੁਟ ਵੀ ਹੈਗਾ ਹੈ।
ਹਾਂਜੀ,
ਇਹਦੇ ਵਿੱਚ ਵੀ ਵੱਖੋ ਵੱਖ ਵੈਰਾਈਟੀ ਤੁਹਾਡੇ ਕੋਲ।
ਵੱਖ ਵੱਖ ਵੈਰਾਈਟੀ, ਹਰ ਵੈਰਾਈਟੀ ਮਿਲੇਗੀ ਤੇ ਸਾਰਾ ਮਾਲ ਵਧੀਆ ਤੇ ਤਾਜ਼ਾ ਬਣਿਆ ਹੋਇਆ, ਆਂਡੇ ਤੋਂ ਬਗੈਰ ਵਾਲਾ ਮਾਲ ਹੋਇਆ।
ਸਰ, ਜਿਹੜਾ ਵੀਡੀਓ ਵੇਖ ਕੇ ਆਏਗਾ ਤੁਹਾਨੂੰ ਕੋਈ ਖਾਸ ਰਿਆਇਤ ਕਰੋਗੇ?
ਜਿਹੜਾ ਕੰਪਨੀ ਦਾ ਮਾਲ ਹੈ ਤੇ ਦਸ ਪਰਸੈਂਟ ਡਿਸਕਾਊਂਟ ਦਿੱਤਾ ਜਾਏਗਾ, ਕੌਮ- ਜਿੱਦਾਂ ਪਾਰਲੇ ਜੀ ਦਾ ਜਾਂ ਹੋ ਰਿਹਾ ਜਾਂ ਦੂਜਾ ਹੋ ਰਿਹਾ ਜੀ। ਤੇ ਲਵਲੀ ਦੇ ਮਠਾਈ ਦੇ ਰੇਟ ਇਹਨਾਂ ਦੇ ਫਿਕਸ ਹੁੰਦੇ ਸਨ।
ਸਰ, ਇਹ ਰੈਸਟੋਰੈਂਟ ਵੀ ਤੁਸੀਂ ਕਹਿ ਰਹੇ ਤੁਹਾਡੇ ਦਿਖਾਓਗੇ ਦਿਖਾ ਦਿਓ।
ਹਾਂ, ਰੈਸਟੋਰੈਂਟ ਵੀ ਉੱਪਰ ਹੈ ਜੀ।
ਇੱਕ ਆਪਣਾ restaurant
ਆਹ ਰੈਸਟੋਰੈਂਟ ਜੀ ਏਸੀ ਹਾਲ ਆ, ਕਿੱਟੀ ਪਾਰਟੀ ਜੋ ਮਰਜ਼ੀ ਕਰਾਓ ਸਾਡੇ ਤੋਂ, ਪਾਰਟੀਆਂ ਵਗੈਰਾ ਸਭ ਕੁਝ ਹੁੰਦੀ ਹੈ। ਪਿਓਰ ਵੈਜ ਹੈ ਜੀ, pure veg, Chinese item, dosa, Manchurian, ਸਭ ਕੁਝ।
ਸਰ, ਪਿਓਰ ਵੈਜ ਹੈ। ਸਰ, ਚਾਈਨਾ ਆਈਟਮ ਦੇ ਵਿੱਚ ਕੀ ਕੀ ਆਪਣੇ
ਚਾਈਨੀਜ਼ ਆਈਟਮ ਆਪਣੇ ਤੋਂ Manchurian, dosa, burger, veg crispy, cheese chilli, ਹਨੂ ਬੜੇ ਹਨੀ ਪੋਟੈਟੋ ਚਿੱਲੀ, ਹੋਰ ਵੀ ਜੋ ਆਈਟਮ ਆਈ ਦੀ ਚਾਈਨੀਜ਼, ਸਾਰੀ ਆਈਟਮ ਮਿਲੇਗੀ।
ਜੇ ਕਿਸੇ ਨੇ ਜੇ ਕਿਸੇ ਨੇ ਆਪਣੀ ਛੋਟੀ ਮੋਟੀ ਕੋਈ ਪਾਰਟੀ ਕਰਨੀ ਹੈ, ਤੁਹਾਡੇ ਕੋਲ ਇੱਥੇ ਆ ਸਕਦਾ ਹੈ?
ਹਾਂ ਸਰ, ਜਦੋਂ ਮਰਜ਼ੀ ਆ ਸਕਦਾ ਸਰ। ਖਾਣੇ ਵੀ ਸਰ।
ਜਿਸ ਤਰ੍ਹਾਂ ਜਿਸ ਤਰ੍ਹਾਂ ਸਰ ਇੱਕ ਥਾਲੀ ਵੀ ਚੱਲਦੀ ਹੈ, ਪੰਜਾਬੀ ਥਾਲੀ ਦਾ ਕੋਈ ਥਾਲੀ ਦਾ ਸਿਸਟਮ ਵੀ ਹੁੰਦਾ ਆਪਣਾ?
ਇੰਡੀਅਨ, ਚਾਈਨੀਜ਼। ਹਾਂਜੀ, ਥਾਲੀ ਵੀ ਹੈਗੀ।
ਹਾਂਜੀ, ਹੋਰ ਕੀ ਕੀ ਆਈਟਮ ਬਣਾਉਂਦੇ ਹੋ?
ਇੱਕ ਇੱਕ ਉਹਦੇ ਵਿੱਚ ਥਾਲੀ ਹੈਗੀਆਂ, ਕੋਈ ਪੰਜ ਸੱਤ ਚੀਜ਼ਾਂ ਮਿਲ ਜਾਏਗੀਆਂ ਵੈਜ 'ਚ। ਕੜਾਹੀ ਪਨੀਰ, ਸ਼ਾਹੀ ਪਨੀਰ, ਮਿਕਸ ਵੈਜ, ਚਨਾ ਮਸਾਲਾ, ਆਪਣੀ ਚੁਆਇਸ ਹੈ। ਬਟਰ ਨਾਨ, ਲੱਛਾ ਪਰਾਂਠਾ, ਕੁਛ ਵੀ ਲੈ ਸਕਦੇ ਸਰ।
ਮਤਲਬ ਜਿਹੜੀ ਰਵੀ ਬੇਕਰੀ ਦੀ ਸਪੈਸ਼ਲ ਥਾਲੀ, ਉਹ 'ਚ ਤੁਸੀਂ ਸੱਤ ਆਈਟਮਾਂ ਦਿੰਦੇ ਹੋ?
ਹਾਂਜੀ, ਉਹਦੇ ਵਿੱਚ ਪਾਪੜ, ਸਲਾਦ, ਸਾਰਾ ਕੁਛ ਵਿੱਚ ਹੋਏਗਾ।
ਸਾਰਾ ਕੁਝ ਦਿੰਦੇ ਹੋ। ਹੋਰ ਚਾਈਨੀਜ਼ ਵਿੱਚ ਹੋਰ ਕੀ ਕੀ ਬਣਾਉਂਦੇ ਹੋ?
ਚਾਈਨੀਜ਼ 'ਚ ਸਾਡੇ ਸਪਰਿੰਗ ਰੋਲ ਹੋਏਗੀ, ਚੀਜ਼ ਚਿੱਲੀ ਹੋਏਗੀ, ਮਨਚੂਰੀਅਨ ਹੋਏਗਾ, ਹਨੀ ਪੋਟੈਟੋ ਚਿੱਲੀ ਹੋਏਗੀ, ਹਰ ਆਈਟਮ ਮਿਲ ਜਾਏਗੀ ਉਹਦੇ ਵਿੱਚ।
ਮਤਲਬ ਇਹ ਜਿਹੜਾ ਹੈਗਾ ਤੁਹਾਡਾ ਰਵੀ ਬੇਕਰੀ ਵਾਲਿਆਂ ਦਾ ਇਹ ਰੈਸਟੋਰੈਂਟ ਹੈ, ਜਿੱਥੇ ਮਤਲਬ ਫੈਮਿਲੀ ਹਾਲ ਹੈ, ਜਿੱਥੇ ਮਤਲਬ ਫੈਮਿਲੀ ਵਾਲੇ ਆਣ ਕੇ ਜਿਸ ਤਰ੍ਹਾਂ ਕੋਈ ਕਿੱਟੀ ਪਾਰਟੀ ਕਰਨੀ ਹੋਵੇ ਕਰ ਸਕਦੇ ਆ, ਹੈ ਨਾ?
ਹਾਂਜੀ ਹਾਂਜੀ।
ਜਿਸ ਤਰ੍ਹਾਂ ਕੋਈ ਪ੍ਰੋਗਰਾਮ ਕਰਨਾ, ਛੋਟਾ ਮੋਟਾ ਪ੍ਰੋਗਰਾਮ ਕਰਨਾ, ਬਰਥਡੇ ਮਨਾਉਣਾ, ਉਹ ਵੀ ਤੁਸੀਂ ਮਤਲਬ ਇੱਥੇ ਕਰਕੇ ਦੋਗੇ?
ਹਾਂਜੀ ਹਾਂਜੀ, ਕਰ ਸਕਦੇ। ਹਾਂਜੀ ਹਾਂਜੀ ਸਰ, ਬਣਾ ਸਕਦੇ ਹਾਂ। ਹਾਂਜੀ, ਫੁੱਲ ਏਸੀ ਸਰ।
ਫੁੱਲ ਏਸੀ ਹੈ।
ਹਾਂਜੀ ਸਰ।
ਸਰ, ਟਾਈਮਿੰਗ ਕੀ, ਮਤਲਬ ਕਿੰਨੇ ਵਜੇ ਤੋਂ ਕਿੰਨੇ ਤੱਕ ਰੈਸਟੋਰੈਂਟ ਆਪਣਾ ਖੁੱਲ੍ਹਾ ਰਹਿੰਦਾ?
ਸਵੇਰੇ ਦਸ ਤੋਂ ਰਾਤੀ ਸ਼ਾਮ ਦੇ ਦਸ ਵਜੇ ਤੱਕ।
ਸਵੇਰੇ ਦਸ ਵਜੇ ਤੋਂ ਲੈ ਕੇ ਰਾਤ ਦਸ ਵਜੇ ਤੱਕ ਮਤਲਬ ਖੁੱਲ੍ਹਾ ਰਹੇਗਾ।
ਹਾਂਜੀ ਹਾਂਜੀ, ਹਾਂ, ਹਰ ਵੈਰਾਈਟੀ।
ਖਾਣਾ ਮਤਲਬ ਹਰ ਤਰ੍ਹਾਂ ਦਾ ਮਿਲੇਗਾ, ਸੋਚ ਦਾ ਮਿਲੇਗਾ।
ਹਰ ਵੈਜ, ਹਾਂਜੀ, ਪਿਓਰ ਵੈਜ।
ਲੋਕੇਸ਼ਨ ਦੱਸ ਦਿਓ ਜੀ, ਕੀ ਹੈ ਲੋਕੇਸ਼ਨ?
ਇਹਦੀ ਲੋਕੇਸ਼ਨ ਹੈ ਜੀਟੀ ਰੋਡ ਧਾਰੀਵਾਲ ਜੀ, ਡਾਕਟਰ ਪੌਲ ਹਸਪੀਟਲ ਲਾਗੇ, ਪੀਐਨਬੀ ਬੈਂਕ ਦੇ ਬਿਲਕੁਲ ਸਾਹਮਣੇ, ਗੁਰਦਾਸਪੁਰ ਰੋਡ, ਧਾਰੀਵਾਲ ਜੀ।